ਅੱਜ ਪੂਰੇ ਸੂਬਾ ਪਦਰੀ ਕਾਲ ਸਾਡੀ ਜਿਹੜੀ ਆ ਐਮਐਲਏ ਦਸੂਹਾ ਦੇ ਜਿਹੜੇ ਆ ਪੁਤਲੇ ਫੂਕੇ ਗਏ ਆ ਪਿਛਲੇ ਲਗਭਗ 10-12 ਦਿਨ ਤੋਂ ਬੀਬੀ ਸਰਿੰਦਰ ਕੌਰ ਜੀ ਕਾਲੜਾ ਦਸੂਹੇ ਦੀ ਸਾਡੀ 80 ਸਾਲ ਦੀ ਬਜ਼ੁਰਗ ਮਾਤਾ ਜਿਹਦੇ ਤੇ ਨਜਾਇਜ਼ ਪਰਚਾ ਕਰਕੇ ਸਿਆਸੀ ਸਹੈ ਤੇ ਐਮਐਲਏ ਦੀ ਸਹੈ ਤੇ ਜਿਹੜਾ ਉਹਨੂੰ ਜੇਲ੍ਹ ਚ ਸੁਟਿਆ ਗਿਆ ਲਗਾਤਾਰ 8 ਦਿਨ ਤੋਂ ਦਸੂਹਾ ਦੇ ਡਿਪਟੀ ਕਮਿਸ਼ਨਰ ਦੇ ਦਫ਼ਤਰ ਦੇ ਡਿਪਟੀ ਡਿਪਟੀ ਦੇ ਦਫ਼ਤਰ ਦੇ ਮੂਹਰੇ ਧਰਨਾ ਜਿਹੜਾ ਵਾ ਚੱਲ ਰਿਹਾ ਵਾ ਉਥੇ ਰੋਡ ਜਾਮ ਕਰਕੇ ਪੁਤਲੇ ਵੀ ਫੂਕੇ ਗਏ ਆ ਪਰ ਕੋਈ ਸੁਣਵਾਈ ਨਹੀਂ ਅੱਜ ਤੱਕ ਹੋਈ ਜਿੰਨਾ ਚਿਰ ਇਹ ਸਾਡੇ ਮੰਗ ਮਸਲਾ ਹੱਲ ਨਹੀਂ ਹੁੰਦਾ ਬੀਬੀ ਸਰਿੰਦਰ ਕੌਰ ਨੂੰ ਰਹਾਅ ਨਹੀਂ ਕੀਤਾ ਜਾਂਦਾ ਵੱਡੇ ਤੋਂ ਵੱਡੇ ਸੰਘਰਸ਼ ਜਿਹੜੇ ਇਲਕੇ ਜਾਣਗੇ ਅੱਜ ਪੂਰੇ ਪੰਜਾਬ ਦੇ ਵਿੱਚ ਇਹ ਪੁਤਲੇ ਜਿਹੜੇ ਆ ਫੂਕੇ ਗਏ ਬਟਾਲਾ ਦੇ ਸੁਖਾ ਸਿੰਘ ਮਤਾਬ ਸਿੰਘ ਦੇ ਚੌਕ ਦੇ ਵਿੱਚ ਵੀ ਜਿਹੜਾ ਵਾ ਐਮ ਐਲ ਏ ਕਰਮਵੀਰ ਘੁੰਮਣ ਦਸੂਹਾ ਦਾ ਜਿਹੜਾ ਪੁਤਲਾ ਫੂਕਿਆ ਗਿਆ ਆਉਣ ਵਾਲੀ 18 ਤਰੀਕ ਨੂੰ ਜਿਹੜਿਆ ਰੇਲਾਂ ਦੇ ਚੱਕੇ ਜਿਹੜੇ ਆ ਜਾਮ ਕੀਤੇ ਜਾਣਗੇ ਜੇ ਸਰਕਾਰ ਨੇ ਜਲਦ ਰਿਹਾ ਨਾ ਕੀਤਾ ਬੀਬੀ ਸਰਿੰਦਰ ਕੌਰ ਕਾਲੜਾ ਨੂੰ ਤੇ ਇਹ ਪਰਮਾਨੈਂਟ ਰੇਲਾਂ ਜਿਹੜੀਆਂ ਮਾ ਜਾਮ ਰਹਿਣਗੀਆਂ ਇਹ ਸਾਡੀ ਭਗਵੰਤ ਮਾਨ ਸਰਕਾਰ ਨੂੰ ਚੇਤਾਵਨੀ ਆ ਪੀ ਇਹੋ ਜੇ ਭ੍ਰਿਸ਼ਟ ਐਮਐਲਏ ਨੂੰ ਜਿਹੜਾ ਵਾ ਉਹਦੇ ਪਦ ਤੋਂ ਡਿਸਮਿਸ ਕੀਤਾ ਜਾਵੇ ਜਿਹੜਾ ਲੋਕਾਂ ਨਾਲ ਨਜਾਇਜ਼ ਕਰਦਾ ਵਾ ਲੋਕਾਂ ਦੇ ਨਜਾਇਜ਼ ਪਰਚੇ ਕਰਦਾ 80 ਸਾਲ ਦੀ ਬਜ਼ੁਰਗ ਮਾਤਾ ਨੂੰ ਜਿਹੜਾ ਵਾ ਸਿਆਸੀ ਸਹੇਦੇ ਸੁਟਿਆ ਸੋ ਸਾਡੀ ਚੇਤਾਵਨੀ ਆ ਪੂਰੀ ਸੂਬਾ ਕਮੇਟੀ ਦੀ ਕਾਲਵਾ 18 ਤਰੀਕ ਨੂੰ ਜਿਹੜੇ ਆ ਰੇਲਾਂ ਦੇ ਚੱਕੇ ਜਾਮ ਕੀਤੇ ਜਾਣਗੇ ਜੀ ਮੈਂ ਕੌਲਜੀ ਸਿੰਘ ਜੋਨ ਬਾਬਾ ਫੌਜਾ ਸਿੰਘ ਦਾ ਪ੍ਰਧਾਨ ਅੱਜ ਇੱਥੇ ਆਪਾਂ ਸੁਖਾ ਸਿੰਘ ਮਤਾਸਨ ਚੌਂਚੇ ਖਲੋਤੇ ਆ ਜਿਵੇਂ ਕਿ ਪ੍ਰਧਾਨ ਜੀ ਨੇ ਦੱਸਿਆ ਕਿ ਪਿਛਲੇ 8 ਦਿਨ ਤੋਂ ਲਗਾਤਾਰ ਜਿਹੜੀ ਕਿਸਾਨ ਮਜ਼ਦੂਰ ਸਮਰਚ ਕਮੇਟੀ ਹਜਾਰਪੁਰ ਦੀ ਉਹ ਲਗਾਤਾਰ ਡੀਐਸਪੀ ਦਸੂਹਾ ਦੇ ਦਫ਼ਤਰ ਦੇ ਸਾਹਮਣੇ ਧਰਨਾ ਲਾ ਕੇ ਬੈਠੀ ਹੈ ਕਿਉਂਕਿ ਸਾਡੀ ਬਹੁਤ ਹੀ ਬਿਰਕ ਮਾਤਾ ਬੀਬੀ ਬਲਜੀਤ ਕੌਰ ਕਲੜਾ ਜਿਹਨੂੰ ਝੂਠੇ ਸੁਰਿੰਦਰ ਕੌਰ ਜਿਹਨਾਂ ਨੂੰ ਝੂਠੇ ਕੇਸ ਦੇ ਵਿੱਚ ਐਮਐਲਏ ਦੀ ਸ਼ਹਿਦ ਦੇ ਉੱਤੇ ਜੇਲ੍ਹ ਦੇ ਵਿੱਚ ਡੱਕਿਆ ਗਿਆ ਤੇ ਅੱਜ ਸੂਬਾ ਪੱਤਰੀ ਫੈਸਲਾ ਕੀਤਾ ਗਿਆ ਹੈ ਕਿ ਉਹ ਦੇ ਘੁੰਮਣ ਦੇ ਕਰਮਵੀਰ ਸਿੰਘ ਘੁੰਮਣ ਜਿਹੜਾ ਐਮਐਲਏ ਦਸੂਹਾ ਦਾ ਉਦੇ ਉਦਲੇ ਫੂਕੇ ਜਾਣਗੇ ਜੇਕਰ ਆਉਣ ਵਾਲੇ ਦਿਨਾਂ ਵਿੱਚ ਇਨਸਾਫ ਨਹੀਂ ਮਿਲਦਾ ਤਾਂ ਅਗਲੀ ਜਿਹੜੀ ਰਣਨੀਤੀ ਸੁਭਾ ਕਮੇਟੀ ਵੱਲੋਂ ਰੇਲਾਂ ਡੱਕ ਜਿਹੜੀ ਆ ਉਹ ਕੀਤੀ ਜਾਵੇਗੀ ਜਿਹੜੀ ਭਗਵੰਤ ਮਾਨ ਸਰਕਾਰ ਆਂਦੀ ਵੀ ਅਸੀਂ ਕਿਸੇ ਦੇ ਨਜਾਇਜ਼ ਕੋਈ ਪਰਚਾ ਨਹੀਂ ਕਰਾਂਗੇ ਉਹ ਲਗਾਤਾਰ ਪਿਛਲੇ 32 ਸਾਲ ਤੋਂ ਤੁਸੀਂ ਜੇ ਦਾ ਇਤਿਹਾਸ ਵੇਖੋ ਸੁਵੇ ਵਾਲੇ ਐਮ ਐਲ ਏ ਦਾ ਤੇ ਲਗਾਤਾਰ ਇਹਨੇ ਝੂਠੇ ਕਿਸੇ ਨਾ ਕਿਸੇ ਦੇ ਪਰਚੇ ਪਾ ਕੇ ਉਹਨਾਂ ਨਜਾਇਜ਼ ਹरासत ਵਿੱਚ ਭੇਜਿਆ ਤੇ ਕਈਆਂ ਨੂੰ ਜੇਲ੍ਹ ਭੇਜਿਆ ਚੋਦੇਵ ਰੋਡ ਵਿੱਚ ਅੱਜ ਪੂਰੀ ਕਿਸਾਨ ਮਜ਼ਦੂਰ ਸਰਸ ਕਮੇਟੀ ਜਿਹੜੀ ਆ ਸੁਖਾ ਸਿੰਘ ਮਤਾਬਸਨ ਚੌਂਕ ਤੇ ਬਟਾਲਾ ਧੰਨਵਾਦੀ ਕਰਦੀ ਪਈ ਆ ਨਾਲ ਪਤਲਾ ਸਰਦੀ ਪਈ ਆ ਸੋ ਅਗਲੀ ਕਾਰਵਾਈ ਜੇਕਰ ਨਹੀਂ ਮੱਲ ਭਗਵਾਨ ਤਮਾਨ ਇਹਦੇ ਉੱਤੇ ਕਾਰਵਾਈ ਕਰਦਾ ਤੇ 18 ਤਰੀਕ ਨੂੰ ਵੱਡੇ ਪੱਧਰ ਤੇ ਜਿਹੜੇ ਆ ਰੇਲਾਂ ਦੇ ਜਿਹੜੇ ਆ ਜਾਮ ਕੀਤੇ ਜਾਣਗੇ ਧੰਨਵਾਦ